ਸੁੱਤੇ ਹੋਏ ਭਾਗ ਆਇਆ ਹਿੰਦ ਦੇ ਜਗਾਉਣ ਲਈ, ਸੁੱਤੇ ਹੋਏ ਭਾਗ ਆਇਆ ਹਿੰਦ ਦੇ ਜਗਾਉਣ ਲਈ, ਸੁੱਤੇ ਹੋਏ ਭਾਗ ਆਇਆ ਹਿੰਦ ਦੇ ਜਗਾਉਣ ਲਈ, ਸੁੱਤੇ ਹੋਏ ਭਾਗ ਆਇਆ ਹਿੰਦ ਦੇ ਜਗਾਉਣ ਲਈ। ਊਚ ਨੀਚ ਵਾਲੇ ਆਇਆ ਭੇਦਾਂ ਨੂੰ ਮਿਟਾਉਣ ਲਈ,
ਲੱਗ ਜਾਂਦੀਆਂ ਨੇ ਭੁੱਖੀ ਕਰਕੇ।
ਜੀ ਹਾਂ ਦੋਸਤੋ, ਊਚ ਨੀਚ ਵਾਲੇ ਆਇਆ ਭੇਦਾਂ ਨੂੰ ਮਿਟਾਉਣ ਲਈ, ਸੁੱਤੇ ਹੋਏ ਭਾਗ ਆਇਆ ਹਿੰਦੂ ਦੇ ਜਗਾਉਣ ਲਈ। ਸੁਬਾਹ ਸਵੇਰੇ ਉੱਠਦਿਆਂ ਹੀ ਇਹੋ ਜਿਹੇ ਸ਼ਬਦ ਅੱਜ ਕੱਲ੍ਹ ਸਾਡੇ ਕੰਨੀਂ ਪੈਂਦੇ ਨੇ, ਜਿਹੜੇ ਪਿੰਡ ਦੀ ਸੰਗਤ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬਾਂ ਨੂੰ ਸਮਰਪਿਤ ਕੱਢੀਆਂ ਜਾ ਰਹੀਆਂ ਪ੍ਰਭਾਤ ਫੇਰੀਆਂ ਦੇ ਵਿੱਚ ਗਾਏ ਜਾਂਦੇ ਨੇ ਔਰ ਗਲੀ ਗਲੀ ਪਹੁੰਚ ਕੇ, ਮਹੱਲੇ ਮਹੱਲੇ 'ਤੇ ਪਹੁੰਚ ਕੇ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਜੋੜਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ, ਉਹ ਕੀਤੀਆਂ ਜਾ ਰਹੀਆਂ ਨੇ। ਜ਼ਿਲ੍ਹਾ ਸੰਗਰੂਰ ਦੇ ਪਿੰਡ ਤੁੰਗਾ ਦੇ ਵਿੱਚ ਵੀ ਪਿੰਡ ਦੀ ਸੰਗਤ ਵੱਲੋਂ ਪ੍ਰਭਾਤ ਫੇਰੀਆਂ ਕੱਢੀਆਂ ਗਈਆਂ ਤੇ ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਿੰਡ ਦੀ ਸੰਗਤ ਵੱਲੋਂ ਹਾਜ਼ਰੀਆਂ ਭਰੀਆਂ ਗਈਆਂ। ਵੱਖ-ਵੱਖ ਥਾਵਾਂ ਦੇ ਉੱਤੇ ਸੰਗਤ ਵੱਲੋਂ ਜਿਹੜਾ ਇਹਨਾਂ ਪ੍ਰਭਾਤ ਫੇਰੀਆਂ ਦੇ ਸਵਾਗਤ ਕੀਤੇ ਗਏ ਅਤੇ ਲੰਗਰ ਵੀ ਲਗਾਏ ਗਏ ਨੇ। ਦੋਸਤੋ, ਅੱਜ ਅਸੀਂ ਦੇਖਦੇ ਹਾਂ ਕਿ ਜਿਹੜਾ ਪਾੜਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਸੀ, ਅਮੀਰੀ ਤੇ ਗਰੀਬੀ ਦਾ ਔਰ ਊਚ ਤੇ ਨੀਚ ਦਾ, ਵਹਿਮਾਂ ਭਰਮਾਂ ਦਾ ਜਿਹੜਾ ਇੱਕ ਜੰਜਾਲ ਸੀ, ਉਸੇ ਤਰ੍ਹਾਂ ਦਾ ਜਿਹੜਾ ਜੰਜਾਲ ਹੈ ਅੱਜ ਵੀ ਸਾਡੀ ਦੁਨੀਆ ਦੇ ਸਾਹਮਣੇ ਮੰਡਰਾ ਰਿਹਾ। ਉਸ ਵੇਲੇ ਇੱਕ ਪਾਸੇ ਭਾਈ ਲਾਲੋ ਤੇ ਦੂਜੇ ਪਾਸੇ ਮਾਲਕ ਭਾਗੋ ਸੀ। ਅੱਜ ਇੱਕ ਪਾਸੇ ਕਾਰਪੋਰੇਟ ਘਰਾਣੇ ਨੇ ਤੇ ਦੂਜੇ ਪਾਸੇ ਸਾਡੇ ਮਿਹਨਤਕਸ਼ ਮਜ਼ਦੂਰ ਤੇ ਕਿਸਾਨ ਨੇ। ਸੋ ਇਹ ਅਮੀਰੀ ਗਰੀਬੀ ਦਾ ਪਾੜਾ ਅੱਜ ਵੀ ਸਾਡੇ ਸਾਹਮਣੇ ਬਰਕਰਾਰ ਹੈ, ਜਿਸ ਨੂੰ ਖਤਮ ਕਰਨ ਦੇ ਲਈ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉੱਤੇ ਵਿਚਾਰਾਂ ਦੇ ਉੱਤੇ ਚੱਲ ਕੇ ਹੀ ਜਿਹੜਾ ਇਹ ਖਤਮ ਕੀਤਾ ਜਾ ਸਕਦਾ ਹੈ। ਕਿਰਤ ਕਰੋ ਤੇ ਵੰਡ ਛਕੋ ਦਾ ਸਿਧਾਂਤ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇੱਕ ਇਨਕਲਾਬੀ ਸਿਧਾਂਤ ਹੈ, ਜਿਹਦੇ ਉੱਤੇ ਚੱਲ ਕੇ ਅਸੀਂ ਇਸ ਅਮੀਰੀ ਤੇ ਗਰੀਬੀ ਦੇ ਪਾੜੇ ਨੂੰ ਜਿਹੜਾ ਖਤਮ ਕਰ ਸਕਦੇ ਹਾਂ ਤੇ ਸਮੁੱਚੀ ਮਾਨਵਤਾ ਦੇ ਜੀਵਨ ਨੂੰ ਬਦਲ ਸਕਦੇ ਹਾਂ। ਤੇ ਦੂਜੇ ਪਾਸੇ ਜਦੋਂ ਅਸੀਂ ਦੇਖਦੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਅਸੀਂ ਪੈਰੋਕਾਰ ਹਾਂ, ਅਸੀਂ ਜ਼ਿਆਦਾਤਰ ਉਹਦੀ ਪੂਜਾ ਤਾਂ ਕਰਦੇ ਹਾਂ, ਪਰ ਉਹਨਾਂ ਦੇ ਵਿਚਾਰਾਂ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਨ ਤੋਂ ਕਿਤੇ ਨਾ ਕਿਤੇ ਭੱਜਦੇ ਹਾਂ, ਉਹਨਾਂ ਦੇ ਵਿਚਾਰਾਂ ਨੂੰ ਅਪਣਾਉਣ ਤੋਂ ਭੱਜਦੇ ਹਾਂ। ਅਸਲ ਵਿੱਚ ਜ਼ਰੂਰਤ ਹੈ ਕਿ ਅਸੀਂ ਉਹਨਾਂ ਦੇ ਵਿਚਾਰਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਈਏ ਔਰ ਵਿਖਾਵਾ ਕਰਨ ਦੀ ਥਾਂ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦੱਸੇ ਹੋਏ ਸਿਧਾਂਤ ਦੇ ਉੱਤੇ ਉਹਨਾਂ ਵੱਲੋਂ ਰਚੀ ਗਈ ਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਅਖੀਰ ਦੇ ਵਿੱਚ ਸਾਨੂੰ ਗੁਰੂ ਨਾਨਕ ਦੇਵ ਜੀ ਦੇ ਵਿਚਾਰਾਂ 'ਤੇ ਚੱਲ ਕੇ ਹੀ ਜਿਹੜਾ ਸਾਡਾ ਜੀਵਨ ਹੈ ਸਫਲ ਹੋਵੇਗਾ। ਅਗਰ ਅਸੀਂ ਉਹਨਾਂ ਵਿਚਾਰਾਂ ਨੂੰ ਜ਼ਿੰਦਗੀ ਦੇ ਵਿੱਚ ਨਹੀਂ ਅਪਣਾਵਾਂਗੇ ਤਾਂ ਅਸੀਂ ਪੂਰੀ ਜ਼ਿੰਦਗੀ ਵਿੱਚ ਭੜਕਾਹਟ ਦੇ ਵਿੱਚ ਰਹਾਂਗੇ। ਸੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿੱਥੇ ਸਾਨੂੰ ਵਹਿਮਾਂ ਭਰਮਾਂ ਤੋਂ ਦੂਰ ਕੀਤਾ, ਉੱਥੇ ਹੀ ਉਹਨਾਂ ਨੇ ਸਾਨੂੰ ਕੁਦਰਤ ਦੇ ਨਾਲ ਪ੍ਰੇਮ ਕਰਨ ਦੀ ਸਿੱਖਿਆ ਦਿੱਤੀ, ਔਰਤ ਦਾ ਸਤਿਕਾਰ ਕਰਨ ਦੀ ਜਿਹੜੀ ਸਿੱਖਿਆ ਉਹ ਦਿੱਤੀ, ਔਰਤ ਨੂੰ ਜਗ ਜਨਨੀ ਕਹਿ ਕੇ ਜਿਹੜਾ ਸਤਿਕਾਰਿਆ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਉਸ ਔਰਤ ਦਾ ਸਤਿਕਾਰ ਕਰਨ ਦੇ ਲਈ ਕਿਹਾ ਕਿ ਇਸ ਔਰਤ ਦੀ ਕੁੱਖੋਂ ਜੰਮ ਕੇ ਜਿਹੜੇ ਰਾਜੇ ਮਹਾਰਾਜੇ ਜਿਹੜੇ ਪੈਦਾ ਹੁੰਦੇ ਨੇ। ਇਸ ਤੋਂ ਇਲਾਵਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਕੁਦਰਤੀ ਜਿਹੜੇ ਸਾਧਨ ਨੇ, ਪਾਣੀ, ਧਰਤੀ ਅਤੇ ਜਿਹੜੀ ਹਵਾ, ਇਹਨੂੰ ਜਿਹੜਾ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਦੇ ਲਈ, ਇਹਦੀ ਸਾਂਭ ਸੰਭਾਲ ਦੇ ਲਈ ਇਹ ਸਾਨੂੰ ਅੱਜ ਵੀ ਯਤਨ ਕਰਨੇ ਚਾਹੀਦੇ ਨੇ। ਅਤੇ ਸੋ ਦੋਸਤੋ, ਗੁਰੂ ਨਾਨਕ ਦੇਵ ਜੀ ਦਾ ਜੀਵਨ ਜਿਹੜਾ ਸਮੁੱਚਾ ਜੀਵਨ ਹੈ, ਉਹ ਕੋਈ ਬਹੁਤਾ ਸੌਖਾ ਨਹੀਂ ਸੀ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਜੋ ਚਾਰ ਉਦਾਸੀਆਂ ਕੀਤੀਆਂ, ਉਦਾਸੀਆਂ ਦੇ ਦੌਰਾਨ ਉਹਨਾਂ ਨੂੰ ਬਹੁਤ ਸਾਰੇ ਲੋਕਾਂ ਦੇ ਨਾਲ ਜਿਹੜੇ ਤਕਰਾਰਬਾਜ਼ੀਆਂ ਵੀ ਹੋਈਆਂ, ਬਹੁਤ ਸਾਰੇ ਲੋਕਾਂ ਦੇ ਨਾਲ ਟਕਰਾਅ ਵੀ ਹੋਏ ਅਤੇ ਇਸ ਸਮੇਂ ਉਹਨਾਂ ਦੇ ਉੱਤੇ ਬਹੁਤ ਸਾਰੇ ਲੋਕਾਂ ਨੇ ਜਿਹੜਾ ਮਾੜੇ ਵਿਚਾਰਾਂ ਦੇ ਲੋਕ ਸੀ, ਜਿਹੜੇ ਗੁਰੂ ਨਾਨਕ ਦੇਵ ਜੀ ਦੇ ਵਿਚਾਰਾਂ ਨੂੰ ਚੰਗਾ ਨਹੀਂ ਸੀ ਸਮਝਦੇ, ਉਹਨਾਂ ਨੇ ਕੁਰਾਹੀਆ ਤੱਕ ਵੀ ਉਹਨਾਂ ਨੂੰ ਕਿਹਾ ਅਤੇ ਸਮੁੱਚਾ ਜੀਵਨ ਉਹਨਾਂ ਦਾ ਇੱਕ, ਜੇ ਅਸੀਂ ਕਹੀਏ ਤਾਂ ਬਹੁਤ ਹੀ ਸੰਘਰਸ਼ਾਂ ਦੇ ਭਰਿਆ ਜੀਵਨ ਰਿਹਾ, ਬਹੁਤ ਹੀ ਸੰਘਰਸ਼ੀਲ ਜੀਵਨ ਰਿਹਾ। ਔਰ ਉਹਨਾਂ ਬੁਰੇ ਲੋਕਾਂ ਦੇ ਨਾਲ ਉਹ ਮਤਲਬ ਇੱਕ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਵਿਚਾਰ ਗੋਸ਼ਟੀਆਂ ਵੀ ਕੀਤੀਆਂ ਉਹਨਾਂ ਨੇ। ਉਹਨਾਂ ਦੇ ਨਾਲ ਤਕਰਾਰ ਜਿਹੜੀ ਗੱਲ ਦੇ ਪੈਦਾ ਹੁੰਦਾ ਸੀ ਤਾਂ ਉਹਨਾਂ ਨੇ ਉਹਨਾਂ ਦੀ ਇੱਕ ਰਚਨਾ ਵੀ ਹੈ ਸਿੱਧ ਗੋਸ਼ਟ, ਮਤਲਬ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਦੇ ਨਾਲ ਵਿਚਾਰਾਂ ਦੇ ਵਿੱਚ ਤਕਰਾਰ ਸੀ, ਉਹਨਾਂ ਦੇ ਨਾਲ ਗੋਸ਼ਟੀਆਂ ਰਚਾਈਆਂ, ਉਹਨਾਂ ਦੇ ਨਾਲ ਬਹਿਸਾਂ ਕੀਤੀਆਂ ਅਤੇ ਉਹਨਾਂ ਨੂੰ ਆਪਣੇ ਜਿਹੜੇ ਵਿਚਾਰ ਸੀ, ਆਪਣੇ ਜਿਹੜੇ ਤਰਕਸ਼ੀਲ ਵਿਚਾਰ ਸੀ, ਆਪਣੇ ਜਿਹੜੇ ਚੰਗੇ ਅਤੇ ਉਸਾਰੂ ਅਤੇ ਅਗਾਂਹ ਵਧੂ ਵਿਚਾਰ ਸੀ, ਉਹਨਾਂ ਵਿਚਾਰਾਂ ਦੇ ਨਾਲ ਉਹਨਾਂ ਨੂੰ ਹਰਾਇਆ। ਸੋ ਅੱਜ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਦੇ ਪ੍ਰਕਾਸ਼ ਪੁਰਬ ਦੇ ਉੱਤੇ ਯਾਦ ਕਰ ਰਹੇ ਹਾਂ ਅਤੇ ਸਮੁੱਚੀ ਸੰਗਤ ਜਿਹੜੀ ਹੈ ਪੂਰਾ ਦੁਨੀਆ ਦੇ ਵਿੱਚ ਅੱਜ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰ ਰਹੇ ਨੇ ਅਤੇ ਉਹਨਾਂ ਦੇ ਚੰਗੇ ਵਿਚਾਰਾਂ ਨੂੰ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣ ਦੇ ਲਈ ਯਤਨਸ਼ੀਲ ਹੋਣਾ ਚਾਹੀਦਾ। ਸੋ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਸੁੱਤੇ ਹੋਏ ਭਾਗ ਆਇਆ
ਇੱਕ ਤਾਂ ਪਹਿਲਾਂ ਪਿੰਨ ਪੁੰਨ ਚੱਕ ਕੇ ਲੱਗੇ ਉਹਨਾਂ ਨੂੰ, ਉਹ ਵੀ ਆ ਗਏ ਤੇ ਵਿੱਚ।
ਨਾ ਨਾ, ਐ।
ਹੋਏ ਭਾਗ ਆਇਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਰੇ ਬੋਲੋ ਬਈ।
ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੋ ਗੁਰੂ ਦੀ ਸੰਗਤ ਨੇ ਭਾਈ ਲੰਗਰ ਦਾ ਪ੍ਰਬੰਧ ਕੀਤਾ ਹੈ। ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ।
ਉਧਰੋਂ ਚਾਹ ਲੈ ਲੈਂਦੇ ਜੀ। ਚਾਹ ਲਓ ਜੀ, ਚਾਹ ਲਓ। ਚਾਹ ਉੱਥੇ ਇਹ ਤਾਂ
ਕੋਈ ਨਾ ਜੀ, ਕੋਈ ਨਾ, ਕੋਈ ਨਾ, ਲੈ ਲਓ ਜੀ, ਲੈ ਲਓ। ਚਾਚੀ, ਚਾਹ ਪਿੱਛੇ।
ਮਿੱਟੀ ਧੁੱਪ ਜਗ ਚਾਨਣ ਹੋਇਆ, ਨਾਨਕੀ ਦਾ ਵੀਰ ਆ ਗਿਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਜੋ ਸੰਗਤ ਨੇ ਲੰਗਰ ਦੀ ਸੇਵਾ ਕੀਤੀ ਹੈ, ਅਸੀਂ ਗੁਰਦੁਆਰਾ ਸਾਹਿਬ ਵੱਲੋਂ ਤੇ ਪਿੰਡ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਸੇਵਕਾਂ ਦੀ ਸੇਵਾ, ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰੋ ਮਨਜ਼ੂਰ ਸੇਵਕਾਂ ਦੀ ਸੇਵਾ।
ਜਵਾਕ ਜੀ ਕਿੱਥੇ?
ਹੋਊਗਾ ਮੈਨੂੰ ਲੱਗਦਾ 300-400 ਬੰਦਾ।
ਹਾਂ, ਹੈਗਾ।
ਗੁਲਾਬ ਜਾਮਣ, ਰਸਗੁੱਲੇ ਦੇ। ਗੁਲਾਬ ਜਾਮਣ, ਰਸਗੁੱਲੇ।
ਜੇ ਵੀ ਉਰਾਂ ਨੂੰ ਹੋਇਆ, ਉਰਾਂ ਨੂੰ ਸਾਈਡ ਤੇ।
ਚੋਲੇ ਦੇ, ਜੀਹਨੇ ਸੱਚੇ ਸਤਿਗੁਰ ਮੇਲੇ, ਬਲਿਹਾਰ ਵਿਚੋਲੇ ਦੇ, ਜੀਹਨੇ ਸੱਚੇ ਸਤਿਗੁਰ ਮੇਲੇ।
ਬਲਿਹਾਰ ਵਿਚੋਲੇ ਦੇ, ਜਿਹਨੇ ਸੱਚੇ
ਠੀਕ ਹੈ।
ਦੌਲਤਾਂ ਦਾਈ ਨੇ ਜਦੋਂ ਦਰਸ਼ਨ ਪਾਇਆ, ਦੌਲਤਾਂ ਦਾਈ ਨੇ ਜਦੋਂ ਦਰਸ਼ਨ ਪਾਇਆ, ਗੁਰੂ ਚਰਨਾਂ ਵਿੱਚ ਸੀਸ ਨਿਵਾਇਆ, ਗੁਰੂ ਚਰਨਾਂ ਵਿੱਚ ਸੀਸ ਨਿਵਾਇਆ, ਗੁਰੂ ਚਰਨਾਂ ਵਿੱਚ ਸੀਸ ਨਿਵਾਇਆ, ਗੁਰੂ ਚਰਨਾਂ ਵਿੱਚ ਸੀਸ ਨਿਵਾਇਆ।